ਪਾਲ ਦੇ ਬਾਅਦ ਹੀ ਨਾ ਤੰਗ ਕਰਨ ਉਹਨਾਂ ਚਾਲੂ ਕਰਤਾ ਘੁੱਟਦੇ ਘਟਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਤ ਚੋ ਪੀ ਮਤਲਬ ਸੁਧਰ ਜਾਣਗੇ ਇੱਕ ਦੋ ਵਾਰ ਇਹਨਾਂ ਨੂੰ ਸਮਝਾਇਆ ਦੀ ਔਰ ਨਾਲ ਕੋਈ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਲਿਆ ਹੰਦੀ ਦੀ ਆ ਉਹ ਮਾਦੀ ਦੀ ਉਹਨੂੰ ਬੜਾ ਤੰਗ ਕਰਦੀ ਰਹੀ ਆ ਚੰਦਰਪੁਰ ਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਘਰਦੀ ਦੀਏ ਤੇ ਜਿਹੜਾ ਘਰ ਦਾ ਉਹ ਲਾਗੇ ਖਲੋ ਕੇ ਨਾ ਮਤਲਬ ਦਿਖਦੇ ਰਹੇ ਨਾ ਸਡਾਂਦੇ ਨਹੀਂ ਰਹੇ ਦੇਰੂ ਬਈ ਨੰਨਾ ਮਾਤਾ ਗਲਾ ਕੋਟ ਕੇ ਗਲੇ ਤੇ ਸਾਫ ਨਿਸ਼ਾਨ ਆ ਰਿਹਾ ਤੇ ਵੀ ਗਲਾ ਕੋਟ ਕੇ ਮਾਰਿਆ ਸਾਫ ਲੱਭਦਾ ਪਿਆਰ ਤੋਂ ਵੀ ਗਲਾ ਕੋਟ ਕੇ ਮਾਰਿਆ ਵਸੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜੀ ਕੀਤਾ ਇਸ ਕਤਲ ਦਾ ਪਰਚਾ ਨਹੀਂ ਦਰਜ ਹੋਏਗਾ ਬੱਚਿਆਂ ਨੂੰ ਸਾਫ ਕਿਥੋਂ ਮਿਲੇਗਾ ਜੀ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਜੀ ਰਾਮਪੁਰ ਮੈਂ ਨਾ 2023 ਦੇ ਜਨਵਰੀ ਮਹੀਨੇ 27 ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹਨਾਂ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨੇ ਉਹਨਾਂ ਚਾਲੂ ਕਰਤਾ ਉਹ ਘੁੱਟਦੇ ਘੱਟਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲ ਚਪੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਵਾਰੀ ਉਹਨਾਂ ਸਮਝਾਇਆ ਤੇ ਦਿਓਰ ਨਾ ਦਿਓਰ ਤੇ ਜੋ ਠਾਣੀ ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਆਂਦੀ ਦੀ ਹੈ ਤੇ ਉਹ ਮਾਰਦੀ ਰਹੀ ਉਹਨੂੰ ਬੜਾ ਤੰਗ ਕਰਦੀ ਰਹੀ ਹੈ ਤੇ ਚੰਦਨਾ ਉਹਦੇ ਦਿਓਰ ਦਾ ਨਾਂ ਤੇ ਘਰ ਬਲਿਆ ਨਾਂ ਮਨਜੀਤ ਉਹ ਉਹਨਾਂ ਵਰਤ ਉਹ ਚੰਦਨ ਕੁਰਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਕੁਰਦੀ ਦੀਏ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋਕੇ ਨਾ ਮਤਲਬ ਦਿਖਦੇ ਰੇ ਨਾ ਸੁਡਾਂਦੇ ਨਹੀਂ ਰੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1.5 2 ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲੋਸ ਹਸਪਤਲ ਚ ਨਾ ਉਹ ਲਿਆਂਦਾ ਜਮਾ ਡੈਡ ਗੋਡਿੰਗ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਉਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਬਰਮਾ ਉਹਨਾਂ ਕਿਹਾ ਵੀ ਮੈਨੂੰ ਯਕੀਨ ਹੈਗਾ ਵੀ ਗਲਾ ਘੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸਚੁਨੇ ਮਤਲਬ ਗਲਾ ਘਟ ਕੇ ਮਾਰਿਆ ਗਾਇਆਂ ਉਹਨੇ ਦਵਾਈ ਖਾਦੀ ਸਰ ਉਹ ਗਲੇ ਤੇ ਤੇ ਸੌਫ ਨਿਸ਼ਾਨ ਆ ਰਿਹਾ ਵੀ ਗਲਾ ਘੋਟ ਕੇ ਮਾਰਿਆ ਕੋਈ 스ਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆ ਉਹ ਗਲਾ ਘੋਟ ਕੇ ਮਾਰਿਆ ਵੈਸੇ ਜੇ ਤੁਸੀਂ ਕਹੇ ਉਹ ਕੁੜੀ ਦੇ ਹਾਲਾਤ ਕਿੰਨੇ ਤਿੱਖਾਂ ਦੀ ਸੀ ਸਰੀਰ ਸਾਰ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਝ ਨਹੀਂ ਹੈਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਜਦ ਹੋਈ ਦੀ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜੀ ਕੀਤਾ ਸਾਮੀ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜੀ ਕੀਤਾ 174 ਦਾ ਪਰਚਾ ਦਰਜੀ ਕਰ ਰਹੇਗੀ ਸਰ ਮਤਲਬ ਮੰਗ ਕੀ ਕਰਦੇ ਵੀ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋਈ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਹਸਾਬ ਕਿੱਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਨੇ ਦੋਸ਼ੀ ਸਾਰੇ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਨਾ ਤੇ ਇੱਕ ਚੰਦਨ ਦੀ ਜਿਹੜੀ ਘਰਦੀ ਹੈ ਜਿਹੜੀ ਪਤਾ ਨਹੀਂ ਉਹ ਜੀ ਕੋ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਹੈ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਹੈ ਜੀ ਇਹ ਨਵੀਨ ਸੈਣੀ ਜਿਹੜਾ ਕੁੜੀ ਦਾ ਮਾਮਾ ਜੀ ਹੈ ਜਿਹਨਾਂ ਉਹ ਮੇਰਾ ਗਵਾਂਢੀਆ ਗਾਇਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀ ਨਾਲ ਤੇ ਛੋਟਾ ਸਾਹ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰਾ ਨਾ ਉਹਨਾਂ ਦਾ ਦਿਓਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਛੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਵੈ ਨਾ ਮੂੰਹ ਤੇ ਇਹਦੀ ਛਟਾਂ ਲੱਗ ਬੱਜੀ ਹੋਈਆਂ ਸੀ ਤੇ ਉਸਲੇ ਚਲੋ ਇਹਨੂੰ ਛੱਡ ਕੇ ਚੱਲ ਗਏ ਕੁੜੀ ਨੂੰ ਰੱਖ ਲਿਆ ਸੀ ਤੇ ਆੜੇ ਗੱਦੀ ਬੜੀ ਵੈਸੇ ਪਰ ਉਹ ਕਹਿੰਦੇ ਵੀ ਆੜੇ ਨਾ ਇਹ ਮਾਰਨ ਪੈਂਦੀ ਆ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏਗਾ ਦੀ ਜਿਹੜੀ ਪਰ ਮਾਰਕ ਵੀ ਕਰਦਾ ਪਤੀ ਪਤੀ ਨਹੀਂ ਕਰਦਾ ਉਹਦਾ ਦਿਓਰ ਦੇ ਪਤਾ ਚਲੇ ਵੀ ਦਿਓਰ ਮਾਰਦਾ ਉਹਦਾ ਹੁਣ ਜਦ ਤੱਕ ਉਹ ਗੁੜੀ ਤੇ ਤਿੰਨ ਤਰੀਕ ਦਿਦਤ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨੂੰ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਹੈ ਤੇ ਮਾਰੀ ਹੋਈ ਹੈ ਤੇ ਗਲੇ ਦੇ ਉਹਦੇ ਰਹਿਣਾ ਨਹੀਂ ਛਾਣ ਪਏ ਹੋਇਆ ਦੋ ਤਿੰਨ ਤੇ ਉਹਨਾਂ ਨੇ ਮਾਰਿਆ ਹੋਇਆ ਐਸਾ ਦੇ ਤੇ ਕਿਉਂ ਆਪ ਉਹ ਮਾਰ ਨਹੀਂ ਸਕਦੀ ਕਹਿੰਦੇ ਫਾਲਿਆ ਫਾਲ ਹੈ ਇਹ ਚਾਂਤ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਫਿਰ ਆਂਦੇ ਦੀ ਫਿਰ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਹੈ ਕਦੀ ਕੋਈ ਸਬੰਧ ਇਹਦਾ ਰਸਨੀ ਕਰਦੇ ਫਾਲ ਬੰਦੇ ਦੇ ਕੋਈ ਰਸਨੀ ਕਰਦੇ ਕੋਈ ਸਨੇ ਕੋਈ ਰਸਨੀ ਨਹੀਂ ਕੀਤਾ ਉਹਨਾਂ ਨੂੰ ਕੋਈ ਰਸਨੀ ਕੋਈ ਕਰਦਾ ਆਜ਼ਾਦ ਘੁੰਮਣ ਦੇ ਆ ਬਿਲਕੁਲ ਆਜ਼ਾਦ ਘੁੰਮਦੇ ਆ ਜੀ